ਆ ਗਈ ਸੁੱਖ ਤੂੰ?
ਹਾਂ ਦੀਦੀ, ਆ ਗਈ।
ਟਾਈਮ ਨਾਲ ਹੀ ਆ ਗਈ ਆ।
ਹੋਰ ਕੀ, ਮੰਮੀ ਠੀਕ ਸੀਗੇ ਹੁਣ, ਫਿਰ ਮੈਂ ਸੋਚਿਆ ਵੀ ਕਿਉਂ ਰਹਿਣਾ ਗਾ, ਮੈਂ ਘਰੇ ਚੱਲਦੀ ਆ। ਚੰਗਾ ਦੀਦੀ, ਮੈਂ ਕੱਪੜੇ ਬਦਲ ਲਾਂ।
ਚੱਲ ਚੰਗਾ। ਬਣ ਗਈ ਸੁੱਖ ਰੋਟੀ?
ਹਾਂ ਦੀਦੀ, ਰੋਟੀ ਤਾਂ ਬਣ ਗਈ, ਸਬਜ਼ੀ ਵੀ ਕਦੋਂ ਦੀ ਬਣ ਗਈ ਹੈ।
ਪਤਾ ਨਹੀਂ ਹਾਲੇ ਤੱਕ ਗੋਪੀ ਉਰੀ ਆਏ ਨਹੀਂ, ਕਾਫੀ ਟਾਈਮ ਹੋ ਗਿਆ ਵਾ।
ਮੈਂ ਤਾਂ ਆਪ ਡਿੱਕੀ ਜਾਂਦੀ ਆ। ਚੱਲ ਖੇਤ ਵੀ ਸੌ ਕੰਮ ਹੁੰਦੇ ਆ। ਲੈ ਉਹ ਆਈ ਗਏ।
ਉਹ ਪ੍ਰੀਤ, ਪਾਣੀ ਲੈ ਕੇ ਆ ਯਾਰ।
ਅੱਜ ਤੇ ਵਾਹਵਾ ਹੀ ਲੇਟ ਹੋ ਗਏ ਤੁਸੀਂ।
ਉਹ ਯਾਰ ਖੇਤਾਂ 'ਚ ਕੰਮ ਆਈ ਹੁੰਦਾ, ਲੇਟ ਹੋ ਹੀ ਜਾਂਦੇ ਆ, ਸਾਰਾ ਦਿਨ ਕੰਮਕਾਰ 'ਚ ਬਿਜੀ ਰਹਿੰਦੇ ਆ, ਤੈਨੂੰ ਪਤਾ ਹੀ ਹੈ।
ਉਹ ਤਾਂ ਚਲੋ ਠੀਕ ਹੈ, ਪਰ ਆ ਰੋਜ਼-ਰੋਜ਼ ਪੀ ਕੇ ਆਣਾ ਜ਼ਰੂਰੀ ਹੈ ਤੁਹਾਡਾ?
ਉਹ ਯਾਰ ਮੇਰਾ ਕਿਹੜਾ ਜੀ ਕਰਦਾ, ਪਰ ਮੇਰੀ ਮਜਬੂਰੀ ਹੈ, ਸਾਰਾ ਦਿਨ ਠੇਕਾਂ 'ਚ।
ਕੀ ਹੋਇਆ ਸੁੱਖ, ਰੋਟੀ ਨਹੀਂ ਖਾਧੀ ਤੂੰ?
ਰੋਟੀ ਤਾਂ ਮੈਂ ਬਾਅਦ ਚ ਖਾ ਲੂੰ ਦੀਦੀ, ਮੈਨੂੰ ਤੁਹਾਡੇ ਨਾਲ ਜ਼ਰੂਰੀ ਕੰਮ ਆ, ਗੱਲ ਕਰਨੀ ਮੈਂ ਜ਼ਰੂਰੀ ਕੋਈ।
ਹਾਂ ਦੱਸ।
ਮੈਨੂੰ ਤਾਂ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ।
ਕੀ ਹੋ ਗਿਆ?
ਮੈਨੂੰ ਸਭ ਕੁਝ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ?
ਮੈਂ ਤੁਹਾਨੂੰ ਤੇ ਗੋਪੀ ਨੂੰ ਇਕੱਠਿਆਂ ਦੇਖ ਲਿਆ।
ਉਹ ਵੈਸੇ ਤੈਨੂੰ ਭੁਲੇਖਾ ਲੱਗਿਆ ਹੋਣਾ, ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈ।
ਦੀਦੀ, ਮੈਂ ਕੋਈ ਬੱਚੀ ਨਹੀਂ ਜਿਹੜਾ ਮੈਨੂੰ ਭੁਲੇਖਾ ਲੱਗੂਗਾ। ਮੈਂ ਸਭ ਕੁਝ ਦੇਖ ਲਿਆ ਔਰ ਸੁਣ ਲਿਆਗਾ। ਇਹ ਤਾਂ ਤੁਸੀਂ ਸ਼ੁਕਰ ਮਨਾਓ ਕਿ ਮੈਂ ਵੀਰੇ ਨੂੰ ਕੁਝ ਦੱਸਿਆ ਨਹੀਂ। ਤੁਸੀਂ ਜਾਣਦੇ ਵੀ ਹੋ, ਘਰ ਖਰਾਬ ਹੋ ਜਾਣਾ ਆਪਣਾ ਇੱਦਾਂ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਮੈਂ ਤੁਹਾਨੂੰ ਭੈਣ ਦਾ ਦਰਜਾ ਦਿੱਤਾ। ਬਸ ਮੈਂ ਤੁਹਾਡੇ ਅੱਗੇ ਨਾ ਹੱਥ ਜੋੜਦੀ ਹਾਂ ਵੀ ਨਾ ਤਾਂ ਆਪਦਾ ਘਰ ਖਰਾਬ ਕਰੋ ਤੇ ਨਾ ਮੇਰਾ ਕਰੋ। ਰਹੀ ਗੱਲ ਗੋਪੀ ਦੀ, ਉਹਨੂੰ ਮੈਂ ਆਪੇ ਸਮਝਾ ਲੂੰਗੀ। ਕਿਤੇ ਇਹ ਨਾ ਹੋਵੇ ਕਿ ਮੈਨੂੰ ਵੀਰੇ ਨੂੰ ਦੱਸਣਾ ਪੈ ਜਾ ਸਾਰਾ ਕੁਝ। ਮੈਨੂੰ ਲੱਗਦਾ ਤੁਸੀਂ ਸਮਝ ਗਏ ਹੋ ਚੰਗੀ ਤਰ੍ਹਾਂ ਮੇਰੀ ਗੱਲ ਨੂੰ।
ਸੁੱਖ, ਕੀ ਹੋਇਆ, ਤੂੰ ਰੋਟੀ ਨਹੀਂ ਖਾਧੀ?
ਰੋਟੀ ਤਾਂ ਮੈਂ ਖਾ ਲੂੰਗੀ ਦੀਦੀ, ਮੈਂ ਤੁਹਾਡੇ ਵੱਲ ਹੀ ਆ ਰਹੀ ਸੀਗੀ।
ਹਾਂ ਦੱਸ।
ਮੈਨੂੰ ਤਾਂ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਦੀਦੀ।
ਕੀ ਗੱਲ ਹੋ ਗਈ?
ਮੈਂ ਤੁਹਾਨੂੰ ਤੇ ਗੋਪੀ ਨੂੰ ਇਕੱਠਿਆਂ ਦੇਖ ਲਿਆ ਗਾ।
ਉਹ ਤੈਨੂੰ ਵਹਿਮ ਵੂਮ ਹੋਣਾ ਕੋਈ।
ਦੀਦੀ, ਮੈਂ ਕੋਈ ਬੱਚੀ ਨਹੀਂ ਜਿਹੜਾ ਮੈਨੂੰ ਵਹਿਮ ਹੋਊਗਾ। ਤੁਸੀਂ ਤਾਂ ਸ਼ੁਕਰ ਮਨਾਓ ਕਿ ਮੈਂ ਵੀਰੇ ਨੂੰ ਕੁਝ ਦੱਸਿਆ ਨਹੀਂ ਆ। ਮੈਂ ਅਜੇ ਵੀ ਕਿੰਨੀ ਦੀਦੀ, ਸੰਭਲ ਜੋ ਮੌਕਾ ਜੇ।
ਮੇਰੀ ਗੱਲ ਸੁਣ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ।
ਦੀਦੀ, ਮੈਂ ਤੁਹਾਨੂੰ ਹਮੇਸ਼ਾ ਆਪਦੀ ਵੱਡੀ ਭੈਣ ਸਮਝਿਆ ਸੀ, ਫਿਰ ਵੀ ਤੁਸੀਂ ਮੇਰੇ ਨਾਲ ਇਦਾਂ ਕੀਤੀ।
ਠੀਕ ਆ, ਅੱਗੇ ਤੋਂ ਇਹ ਗਲਤੀ ਨਾ ਹੋਵੇ ਦੁਬਾਰਾ ਦੀਦੀ।